ਤੈਨੂੰ ਪਤਾ ਵੀ ਉਹੀ ਤੇਰੇ ਤੇ ਪਾਊ,
ਉਹੀ ਪਾ ਅੱਗੇ ਪਾਈ ਨਾ ਨਜਾਇਜ਼, ਅੱਗੇ ਇਹਨਾਂ ਮੇਰੇ ਤੋਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆ ਵੇਖ ਲਓ, ਆ ਤਲਾਸ਼ੀ ਲੈ ਲਓ ਮੇਰੀ, ਆ ਵੀਡੀਓ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਪਾਉਣੀ ਤੇਰੇ ਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਮ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਤ ਤੇਲ ਮੰਦਰ ਦੇ ਨਾਲ ਮੇਰੀ ਰਿਹਾਇਸ਼ ਆ। ਇੱਥੇ, ਇੱਥੇ, ਇੱਥੇ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਤੇ ਭਾਜੀ ਆ ਵੇਖੋ ਮੇਰੀ ਮੇਰੇ ਚਾਰ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ- ਵਰਦੀ ਪਾੜੀ ਆ ਤੁਸੀਂ? ਇਹ ਕਿੱਦਾਂ ਪਾੜੀ?
ਇਹਨੂੰ ਸੌ ਖਾਵੇ ਪਾੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਸੁਣੋ ਗੱਲ, ਕੋਈ ਅਸੀਂ ਆ, ਠੀਕ ਆ, ਤੇਰੇ ਘਰੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਅੱਗੋਂ ਤੇਰੇ ਸੌ ਖਾ ਜਾ। ਆਹ ਦੇਖੋ, ਆਹ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ ਆਉਂਦੇ ਉਹਨਾਂ ਨੂੰ ਮੁੱਕੀ ਮਾਰਦੇ ਪਿਆ ਆ ਨਾਲ ਦਾ ਆਓ ਬਲਾ ਕੇ ਸਿਖਾਉਂਦਿਆ ਹੈ ਨਹੀਂ ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ ਇਹ ਸਿਖਾਉਂਦਾ ਚਲ ਆ ਜਾ ਮੁੰਡਾ ਦਾ ਕੁਛ ਨਹੀਂ।
ਪਹਿਲਾਂ
ਇੱਕ ਵਾਰੀ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਆਖੇ ਲੱਗ, ਆਖੇ ਲੱਗ, ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ। ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ ਥਾਣੇ ਜਿਹੜੀ ਕਾਰਵਾਈ ਬਣਦੀ ਉਹ
ਨਹੀਂ, ਇਹਨੇ ਵਰਦੀ ਪੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ?
ਇਹ ਵੇਖੋ ਜੀ, ਹੁਣ ਲੋਕ ਅਹ, ਅਹ, ਆਸਿਆ ਤੋਂ ਨੇ ਕੀ ਆ।
ਲਾਵਾ ਇਹਨਾਂ ਤੋਂ ਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ।
ਹਾਂ, ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼, ਅੱਗੇ ਇਹਨਾਂ ਮੇਰੇ ਤੋਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਤੇ ਕਿੱਥੇ ਰਹਿਣ ਵਾਲਾ?
ਅੱਜ ਜਗਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਤੀ ਤੇਲ ਮੰਦਰ ਦੇ ਨਾਲ ਮੇਰੀ ਰਿਹਾਇਸ਼ ਆ।
ਰਾਮ ਦੇ।
ਇੱਥੇ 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 ਮੈਂ ਨਹੀਂ ਜਾਣਾ ਕਿਤੇ, ਇੱਥੇ ਇੱਥੇ ਗੱਲ ਕਰੋ ਮੇਰੀ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਤੇ ਭਾਜੀ, ਆ ਵੇਖੋ ਮੇਰੀ, ਮੈਨੂੰ ਚਾਰ ਜਣੇ ਕੁੱਟਣ ਵਾਲੇ।
ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੁਲਾਜ਼ਮ?
ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ ਆ।
ਇਹ ਕਿੱਦਾਂ ਪਾੜੀ?
ਇਹਨਾਂ ਸਹੁੰ ਖਾਵੇ, ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਆ।
ਭਾਜੀ, ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਇਹਦੇ ਘਰੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆ ਗੁਰਦੁਆਰੇ ਸਹੁੰ ਖਾ ਜਾ। ਇਹ ਸ਼ਰਾਬ ਛੱਡ ਕੇ ਆਂਡਾ ਮੀਟ ਮੈਂ ਖਾਂਦਾ ਵਾਂ।
ਆਹ ਵੇਖੋ, ਆਹ ਆਹ ਵੇਖੋ।
ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਮੈਂ ਚੁੱਪ ਕਰ ਜਾ, ਮੈਂ ਚੁੱਪ ਕਰ ਜਾ। ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰਦੇ ਵੀ ਆਹ ਆਹ ਨਾਲ ਦਾ ਆਹ ਮੁਲਾਜ਼ਮ ਛਡਾਉਂਦਿਆ ਹੈ।
ਪਹਿਲਾਂ ਪਹਿਲਾਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰ ਮਾਰ ਕੇ ਇਹ ਛਡਾਉਂਦਾ। ਚਲ ਆ ਕੇ ਮੰਡਾ ਦਾ ਕੁਛ ਨਹੀਂ।
ਤੂੰ ਨਾ ਚੁੱਪ ਕਰ,
ਇੱਕ ਮੇਰੀ ਪੱਗ ਲਾਈ।
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫੇਰ
ਆਖੇ ਲੱਗ, ਆਖੇ ਲੱਗ।
ਨਾ ਨਾ, ਨਹੀਂ, ਮੇਰਾ ਮਾਈਕ ਲੱਗੂ।
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਆ ਥਾਣੇ। ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਵਰਦੀ ਪਾੜੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾੜਨ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਅਹ, ਅਹ, ਆਖਿਆ ਤਾਂ ਉਹਨੇ ਕੀ ਆ।
ਸਰ, ਇਸ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ। ਕੋਈ ਫਾਇਦਾ ਹੀ ਲਾਤੀ ਹੈ।
ਹਾਂ, ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼, ਅੱਗੇ ਇਹਨਾਂ ਮੇਰੇ ਤੋਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਤੇ ਕਿੱਥੇ ਰਹਿਣ ਵਾਲਾ?
ਅੱਜ ਜਗਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਤੀ ਤੇਲ ਮੰਦਰ ਦੇ ਨਾਲ ਮੇਰੀ ਰਿਹਾਇਸ਼ ਆ।
ਰਾਮ ਦੇ।
ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਵੇ ਭਾਜੀ, ਆ ਵੇਖੋ ਮੇਰੀ, ਮੈਨੂੰ ਚਾਰ ਜਣੇ ਕੁੱਟਣ ਵਾਲੇ ਸੀ।
ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੰਨਦੇ ਹੋ?
ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ ਆ।
ਇਹ ਕਿੱਦਾਂ ਪਾੜੀ ਆ?
ਇਹਨਾਂ ਸਹੁੰ ਖਾਵੇ, ਪਾੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਭਾਜੀ,
ਭਾਜੀ, ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਇਹਦੇ ਗਲੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆ ਗੁਰਦੁਆਰੇ ਸਹੁੰ ਖਾ ਜਾ। ਇਹ ਸ਼ਰਾਬ ਛੱਡ ਕੇ ਆਂਡਾ ਮੀਟ ਮੈਂ ਖਾਂਦਾ ਵਾਂ।
ਆਹ ਵੇਖੋ, ਆਹ ਆਹ ਵੇਖੋ।
ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰਦੇ ਵੀ ਆ ਆ ਨਾਲ ਦਾ ਆਹ ਬਲਾ ਦੇ ਲਾਉਂ ਪਿਆ ਹੈ।
ਪਹਿਲਾਂ ਪਹਿਲਾਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰ ਲਾਂਗੇ ਇਹ ਲਾਉਂਦਾ ਚਲ ਆਂਦਾ ਬੰਦਾ ਦਾ ਕੁਛ ਨਹੀਂ।
ਤੂੰ ਨਾ ਚੁੱਪ ਕਰਕੇ
ਇੱਕ ਵਾਰੀ ਕੱਢ ਲਈ।
ਹੁਣ ਭਾਜੀ, ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫੇਰ
ਨਾ ਨਾ, ਮੇਰਾ ਭਾਈ ਕੋਲ ਫੋਨ
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਤੁਸੀਂ ਇੱਥੇ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਵਰਦੀ ਪਾੜੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾੜਨ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਅਹ, ਅਹ, ਆਸਿਆ ਤੋਂ ਨੇ ਕੀ ਆ।
ਸਾਰੇ ਇੱਥੋਂ ਲਾਵਾ, ਇਹਨਾਂ ਤੋਂ ਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਪੁਲਿਸ ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੀ ਵੀਡੀਓ, ਕੋਈ ਪੱਗ ਵੀ ਲਾਤੀ ਹੈ।
ਹਾਂ, ਉਹੀ ਤੇ ਉਹੀ ਪਾ ਅੱਗੇ ਪਾਈ ਇਹਨਾਂ ਨਜਾਇਜ਼। ਅੱਗੇ ਇਹਨਾਂ ਮੇਰੇ ਤੋਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਤੇ ਕਿੱਥੇ ਰਹਿਣ ਵਾਲਾ?
ਅੱਜ ਜਗਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਤੀ ਤੇਲ ਮੰਦਰ ਦੇ ਨਾਲ ਮੇਰੀ ਰਿਹਾਇਸ਼ ਆ।
ਰਾਮ ਤੇ
ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ ਤੁਸੀਂ।
ਵੇ ਭਾਜੀ, ਆ ਵੇਖੋ ਮੇਰੀ, ਮੈਨੂੰ ਚਾਰ ਜਣੇ ਕੁੱਟਣ ਵਾਲੇ ਸੀ।
ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੰਨਦੇ ਹੋ?
ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ ਆ।
ਇਹ ਕਿੱਦਾਂ ਪਾੜੀ ਆ?
ਇਹਨਾਂ ਸਹੁੰ ਖਾਵੇ, ਪਾੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਭਾਜੀ, ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਇਹਦੇ ਗਲੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆ ਗੁਰਦੁਆਰੇ ਸਹੁੰ ਖਾ ਜਾ। ਇਹ ਸ਼ਰਾਬ ਛੱਡ ਕੇ ਆਂਡਾ ਮੀਟ ਮੈਂ ਖਾਂਦਾ ਵਾਂ।
ਆਹ ਵੇਖੋ, ਆਹ ਆਹ ਵੇਖੋ।
ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ।
ਸੁਣੀ ਗਰੀਬ ਦੀ ਆਉਂਦੇ ਉਹਨਾਂ ਨੇ ਮੁੱਕੀ ਮਾਰਨੇ ਤੇ ਆ ਆ ਨਾਲ ਦਾ ਆਹ ਮੁਲਾਜ਼ਮ ਇੱਥੇ ਲਾਉਂਦਿਆ ਹੈ।
ਮੈਂ ਮੈਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰ ਲਾਂਗੇ ਇੱਥੇ ਲਾਉਂਦਾ। ਚਲੋ ਆਂਦਾ ਮੁੰਡਾ ਕਾ ਮੁੱਕੀ ਨਹੀਂ।
ਤੂੰ ਨਾ ਚੁੱਪ ਕਰਕੇ
ਇੱਕ ਵਾਰੀ ਗੱਲ ਭਾਈ
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫੇਰ
ਨਾ ਨਾ ਮੇਰਾ ਭਾਈ ਕਲਿੱਪ
ਇਹਨਾਂ ਨੂੰ ਪੁੱਛੋ ਭਾਜੀ। ਨਹੀਂ, ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ। ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ
ਨਹੀਂ, ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ।
ਵਰਦੀ ਪਾੜੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਅਹ, ਅਹ, ਆਪਿਆਂ ਤੋਂ ਉਹਨੇ ਕੀ ਆ।
ਸਰ, ਇੱਥੇ ਲਾ- ਲਾਵਾ ਇਹਨਾਂ ਤੋਂ ਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ।